ਹਾਂਜੀ, ਆਰ I R ਜਿਹੜੀ ਮੁਰਗੀ ਆ ਉਹਦੀ ਕੀ ਪਹਿਚਾਣ ਹੁੰਦੀ ਆ, ਜਾਂ ਫਿਰ ਜਿਹੜਾ ਆਰ I R ਚੂਚਾ ਆ ਉਹਦੀ ਕੀ ਪਹਿਚਾਣ ਹੁੰਦੀ ਆ, ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਇੰਸਟਾਗ੍ਰਾਮ ਤੇ ਮੈਸੇਜ ਵੀ ਆਏ ਤੇ YouTube ਤੇ ਕਮੈਂਟ ਵੀ ਆਏ ਕਿ ਆਰ I R ਮੁਰਗੀ ਆ ਜਿਹੜੀ ਉਹਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਆ ਤੇ ਜਿਹੜਾ ਆਰ I R ਚੂਚਾ ਆ ਉਹਦੀ ਕਿਵੇਂ ਪਹਿਚਾਣ ਕੀਤੀ ਜਾ ਸਕਦੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਬਾਰੇ ਹੀ ਜਾਣਕਾਰੀ ਦੇਵਾਂਗੇ। ਸੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਵਧੀਆ ਵਧੀਆ ਜਿਹੜੇ ਕਮੈਂਟ ਆ ਉਹ ਵੀ ਜ਼ਰੂਰ ਕਰ ਦਿਆ ਕਰੋ। ਸੋ ਅੱਜ ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਦੱਸਾਂਗੇ ਆਰ I R ਮੁਰਗੀ ਦੀ ਜਿਹੜੀ ਨਿਸ਼ਾਨੀ ਆ ਵੀ ਕੀ ਹੁੰਦੀ ਆ, ਕਿਵੇਂ ਪਹਿਚਾਣ ਕੀਤੀ ਜਾ ਸਕਦੀ ਆ, ਉਹਦੇ ਬਾਰੇ ਗੱਲ ਕਰਾਂਗੇ। ਇਹ ਜਿਹੜੀ ਆਪਾਂ ਮੁਰਗੀ ਫੜੀ ਹੋਈ ਆ ਇਹ ਹੈਗੀ ਆ ਜੀ ਆਰ I R. ਵੈਸੇ ਆਪਣੇ ਕੋਲੇ ਮਿਕਸ ਬਰੀਡ ਆ, ਠੀਕ ਆ। ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਹੋਇਆ ਵੀ ਮੇਰੇ ਕੋਲੇ ਹੈਗੀਆਂ ਜਿੰਨੀਆਂ ਮੁਰਗੀਆਂ ਉਹ ਹੈਗੀਆਂ ਮਿਕਸ ਬਰੀਡ, ਮਤਲਬ ਕਿ ਮਿਕਸ ਹੀ ਨਸਲ ਆ, ਠੀਕ ਆ। ਕਈ ਤਰ੍ਹਾਂ ਦੀਆਂ ਮੁਰਗੀਆਂ ਮੇਰੇ ਕੋਲੇ, ਅਸੀਲ ਮੁਰਗੀ ਵੀ ਹੈਗੀ ਆ, ਆਰ I R ਹੈਗੀ ਆ ਤੇ ਇਸ ਤੋਂ ਬਿਨਾਂ ਹੋਰ ਵੀ ਕਈ ਨਸਲਾਂ ਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਆ। ਤੇ ਇਹ ਮੁਰਗੀ ਹੈਗੀ ਆ ਜੀ ਆਰ I R. ਪਹਿਲਾਂ ਤਾਂ ਜੀ ਇਹਦਾ ਰੰਗ ਦੇਖ ਲਓ, ਇਹਦਾ ਜਿਹੜਾ ਰੰਗ ਆ ਕਿਵੇਂ ਦਾ ਹੁੰਦਾ ਆ, ਰੈਡਿਸ਼ ਜਿਹਾ ਇਹਦਾ ਰੰਗ ਆ ਜਿਹੜਾ ਉਹ ਹੁੰਦਾ ਆ। ਤੇ ਬਾਕੀ ਇਹਦੇ ਜਿਹੜੇ ਪੈਰ ਆ ਉਹ ਹੁੰਦੇ ਆ ਜੀ ਪੀਲੇ, ਠੀਕ ਆ। ਪੀਲੇ ਰੰਗ ਦੇ ਮੁਰਗੀ ਦੇ ਪੈਰ ਹੁੰਦੇ ਆ ਜਿਹੜੀ ਆਰ I R ਹੁੰਦੀ ਆ। ਤੁਸੀਂ ਦੇਖ ਸਕਦੇ ਆ, ਆਪਾਂ ਥੋੜ੍ਹਾ ਕੋਲ ਕਰਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਇਹਦੇ ਜਿਹੜੇ ਪੈਰ ਆ ਉਹ ਬਿਲਕੁਲ ਪੀਲੇ ਹੁੰਦੇ ਆ। ਸੋ ਦੇਖ ਲਓ ਤੁਸੀਂ ਵੀਡੀਓ ਦੇ ਵਿੱਚ। ਤੇ ਦੂਜਾ ਹੈਗਾ ਆ ਵੀ ਇਹਦੇ ਬਿਲਕੁਲ ਪੂਛ ਤੇ, ਠੀਕ ਆ, ਬਿਲਕੁਲ ਪੂਛ ਤੇ ਕੋਰਨਰ ਤੇ ਜਿਹੜੇ ਬਾਲ ਆ, ਸੌਰੀ ਬਾਲ ਨਹੀਂ, ਕਿੱਥੇ ਚਲ ਗਈ ਮੈਂ, ਬਾਲ ਨਹੀਂ ਸੌਰੀ, ਮਤਲਬ ਕਿ ਜਿਹੜੇ ਖੰਭ ਨੇ ਉਹ ਹੁੰਦੇ ਨੇ ਪੂਰੇ ਕਾਲੇ, ਠੀਕ ਆ। ਤੇ ਜਿਹੜੇ ਫਰ ਆ ਇਹਦੇ ਤੇ ਫਰ ਜਿਹੜੇ ਖੰਭ ਆ ਇਹਦੇ ਥੋੜ੍ਹੇ ਥੋੜ੍ਹੇ ਵਿੱਚੋਂ ਵਿੱਚੋਂ ਜਿਹੜੇ ਹੁੰਦੇ ਨੇ ਚਿੱਟੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਥੋੜ੍ਹਾ ਥੋੜ੍ਹਾ, ਠੀਕ ਆ, ਥੋੜ੍ਹਾ ਥੋੜ੍ਹਾ ਜਿਹੜਾ ਚਿੱਟਾਪਣ ਹੈਗਾ ਆ ਫਰਾਂ ਤੇ ਸਾਈਡ ਤੇ। ਆਪਾਂ ਤੁਹਾਨੂੰ ਇਹਨਾਂ ਨੂੰ ਮਾੜਾ ਜਿਹਾ ਖਿਲਾਰ ਕੇ ਵੀ ਦਿਖਾ ਦਿੰਦੇ ਆ, ਕਿਉਂਕਿ ਆਪਾਂ ਪੂਰੀ ਤਰ੍ਹਾਂ ਫੜ ਕੇ ਇਹ ਮੁਰਗੀ ਆ ਜਿਹੜੀ ਤੁਹਾਨੂੰ ਦਿਖਾਵਾਂਗੇ। ਦੂਰੋਂ ਨਹੀਂ ਆਪਾਂ ਨਿਸ਼ਾਨੀਆਂ ਇਸ ਲਈ ਦੱਸੀਆਂ, ਦੂਰੋਂ ਵੀ ਦੱਸ ਸਕਦੇ ਸੀ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ। ਇਹ ਦੇਖੋ ਐਦਾਂ ਹੋਣੇ ਆ ਜੀ ਫਰ, ਵਿੱਚ ਵਿੱਚ ਚਿੱਟੇ ਹੋਣੇ ਨੇ, ਠੀਕ ਆ। ਮਾੜਾ ਮਾੜਾ ਜਿਹੜਾ ਫਰ ਆ ਇਹਨਾਂ ਦਾ ਉਹ ਚਿੱਟਾ ਹੋਵੇਗਾ ਤੇ ਪਿੱਛੋਂ ਇਹਦੀ ਜਿਹੜੀ ਪੂਛ ਆ ਉਹ ਥੋੜ੍ਹੀ ਜਿਹੀ ਕਾਲੀ ਹੋਵੇਗੀ। ਤੇ ਆ ਮੁਰਗੇ ਪਿੱਛੇ ਲੜਨ ਲੱਗ ਗਏ ਸੀ, ਖਰੇ ਇਹਨਾਂ ਨੇ YouTube ਤੋਂ ਪਾਲਿਸੀ ਵਗੈਰਾ ਦਾ ਚੱਕਰ ਪਾ ਦੇਣਾ ਆ। ਸੋ ਇਹ ਆ ਜੀ, ਦੇਖ ਲਓ ਮੁਰਗੀ ਆ ਜਿਹੜੀ, ਇਹ ਮੁਰਗੀ ਆ ਜਿਹੜੀ ਆਰ I R ਆ, ਕਿਉਂਕਿ ਆਰ I R ਮੁਰਗੀ ਨੂੰ ਲੈ ਕੇ ਬਹੁਤ ਜ਼ਿਆਦਾ ਕਮੈਂਟ ਆਏ ਸੀ। ਸੋ ਆਪਾਂ ਸੋਚਿਆ ਵੀ ਕਿਉਂ ਨਾ ਇਹਦੇ ਤੇ ਵੀਡੀਓ ਬਣਾ ਦਈਏ। ਸੋ ਇਹ ਆਪਣੇ ਕੋਲੇ ਆਰ I R ਮੁਰਗੀ ਆ ਤੇ ਇੱਕ ਵਾਰ ਫੇਰ ਤੁਸੀਂ ਦੇਖ ਲਓ ਇਹਦੇ ਜਿਹੜੇ, ਵੈਸੇ ਕਈਆਂ ਦੇ ਯੈਲੋ ਹੁੰਦੇ ਨੇ, ਮਤਲਬ ਉਹ ਥੋੜ੍ਹੇ ਘੱਟ ਡਾਰਕ ਹੁੰਦੇ ਨੇ, ਇਹਨਾਂ ਦੇ ਜਿਹੜੇ ਪੈਰ ਆ ਥੋੜ੍ਹੇ ਡਾਰਕ ਜਿਹੇ ਯੈਲੋ ਤੇ ਹੁੰਦੇ ਨੇ, ਠੀਕ ਆ। ਤੇ ਬਾਕੀ ਤੁਹਾਨੂੰ ਜਿੰਨੀਆਂ ਕੁ ਨਿਸ਼ਾਨੀਆਂ ਸੀਗੀਆਂ ਆਪਾਂ ਉਹ ਦੱਸ ਦਿੱਤੀਆਂ ਨੇ ਲਗਭਗ, ਜਿਹੜੀਆਂ ਵੀ ਨਿਸ਼ਾਨੀਆਂ ਹੁੰਦੀਆਂ ਨੇ। ਇਹ ਨਿਸ਼ਾਨੀਆਂ ਦੇਖ ਕੇ ਤੁਸੀਂ ਜਿਹੜੀ ਆਰ I R ਮੁਰਗੀ ਆ ਉਹ ਖਰੀਦ ਸਕਦੇ ਆ। ਤੇ ਜੇ ਗੱਲ ਕਰੀਏ ਆਪਾਂ ਚੂਚੇ ਦੀ, ਚੂਚੇ ਬਾਰੇ ਆਪਾਂ ਤੁਹਾਨੂੰ ਦੱਸਾਂ ਦੱਸਾਂਗੇ ਥੋੜ੍ਹੇ ਦਿਨਾਂ ਤੱਕ। ਆਪਣੇ ਕੋਲੇ ਜਿਹੜਾ ਚੂਚਾ ਆ ਉਹ ਹਜੇ ਨਹੀਂ ਆਇਆ ਹੈਗਾ, ਜਦੋਂ ਆਊਗਾ ਆਪਾਂ ਤੁਹਾਨੂੰ ਉਹਦੀਆਂ ਵੀ ਨਿਸ਼ਾਨੀਆਂ ਜਿਹੜੀਆਂ ਜ਼ਰੂਰ ਦੱਸਾਂਗੇ ਵੀ ਕਿਵੇਂ ਤੁਸੀਂ ਪਹਿਚਾਣ ਕਰ ਸਕਦੇ ਆ। ਵੈਸੇ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਔਨਲਾਈਨ ਚੂਚਾ ਨਾ ਖਰੀਦਿਓ, ਤੁਸੀਂ ਆਪਣੇ ਲਾਗੇ ਛਾਗੇ ਹੀ ਚੂਚਾ ਖਰੀਦਿਓ, ਤਾਂ ਜੋ ਤੁਸੀਂ ਉਹਨਾਂ ਨੂੰ ਬਾਅਦ ਵਿੱਚ ਉਲਾਂਭਾ ਦੇ ਸਕੋ ਕਿ ਜਿਹੜਾ ਵੀ ਤੁਹਾਡਾ ਚੂਚਾ ਸੀਗਾ ਉਹ ਆਰ I R ਨਹੀਂ ਨਿਕਲਿਆ। ਇਹ ਮੁਰਗੀ ਵੀ ਆਰ I R ਆ, ਥੋੜ੍ਹੇ ਜਿਹੇ ਇਹਦੇ ਫਰ ਆ ਜਿਹੜੇ ਪਤਾ ਨਹੀਂ ਕਿਵੇਂ ਖਰਾਬ ਹੋ ਗਏ ਆ, ਠੀਕ ਆ। ਮੇਰੇ ਕੋਲੇ ਮਿਕਸੀ ਆ ਤੇ ਬਾਕੀ ਦੇਖ ਸਕਦੇ ਆ ਤੁਸੀਂ ਵੀਡੀਓ ਦੇ ਵਿੱਚ ਵੀ, ਇਹ ਬਲੈਕ ਆਸਟਰੋਲਪ ਜਿਹਨੂੰ ਕਹਿ ਦਿੰਦੇ ਆ, ਇਹ ਉਹ ਮੁਰਗੀ ਆ ਜੀ। ਇਹਦਾ ਤਾਂ ਪਤਾ ਹੀ ਆ ਤੁਹਾਨੂੰ ਵੀ ਇਹ ਕਾਲੀ ਹੁੰਦੀ ਆ ਜੀ, ਨਾਮ ਤੋਂ ਹੀ ਪਤਾ ਲੱਗ ਗਿਆ ਆ। ਤੇ ਜਿਹੜੀ ਆਰ I R ਮੁਰਗੀ ਆ ਉਹ ਅਮਰੀਕਨ ਨਸਲ ਹੁੰਦੀ ਆ, ਅਮਰੀਕਨ ਬਰੀਡ ਆ ਉਹ। ਤੇ ਜਿਹੜੀ ਬਲੈਕ ਆਸਟਰੋਲੋਪ ਆ ਇਹ ਹੈਗੀ ਆ ਆਸਟ੍ਰੇਲੀਅਨ ਬਰੀਡ। ਤੇ ਇਹ ਮੁਰਗੀ ਆ ਉਹ ਵਾਲੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀਗੀ, ਠੀਕ ਆ, ਤੇ ਪਹਿਲਾਂ ਦਿਖਾਈ ਸੀਗੀ। ਤੇ ਜਿਹੜੀਆਂ ਆਰ I R ਮੁਰਗੀਆਂ ਹੁੰਦੀਆਂ ਨੇ ਨਾ, ਇਹ ਥੋੜ੍ਹੀਆਂ ਮਤਲਬ ਕਿ ਵੈਸੇ ਵੀ ਇਹ ਗੋਲਾਈ ਵਿੱਚ ਜਿਹੜੀਆਂ ਮੋਟੀਆਂ ਹੁੰਦੀਆਂ ਨੇ, ਠੀਕ ਆ। ਤੇ ਇਹਨਾਂ ਦਾ weight ਆ ਜਿਹੜਾ ਵਧੀਆ ਹੁੰਦਾ ਆ, ਵਧੀਆ ਇਹਨਾਂ ਦੀ ਸਿਹਤ ਹੁੰਦੀ ਆ। ਜਿਹੜੀ ਅਸੀਲ ਮੁਰਗੀ ਆ ਉਹ ਥੋੜ੍ਹੀ ਪਤਲੀ ਹੁੰਦੀ ਆ, ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਨਾ, ਅਸੀਲ ਮੁਰਗੀ ਥੋੜ੍ਹੀ ਪਤਲੀ ਹੁੰਦੀ ਆ, ਪਰ ਜਿਹੜੀ ਆਰ I R ਮੁਰਗੀ ਆ ਉਹ ਥੋੜ੍ਹੀ ਗੁੰਦਮੇ ਜਿਹੇ ਸਰੀਰ ਦੀ ਹੁੰਦੀ ਆ। ਤੇ ਇਹ ਜਿਹੜੀ ਮੁਰਗੀ ਆ ਇਹ ਮੇਰੀ ਇਹ ਬਹੁਤ ਢਾਈ ਸਾਲ ਪੁਰਾਣੀਆਂ ਮੁਰਗੀਆਂ ਨੇ, ਉਹਨਾਂ ਵਿੱਚੋਂ ਆ। ਇਹ ਮੈਨੂੰ ਪਤਾ ਨਹੀਂ ਕਿਹੜੀ ਨਸਲ ਆ, ਪਰ ਸੱਚ ਜਾਣਿਓ ਕਈ ਕਹਿ ਦਿੰਦੇ ਨੇ ਵੀ ਆਰ I R ਮੁਰਗੀ ਤੇ ਬਲੈਕ ਆਸਟਰੋਲਪ ਮੁਰਗੀ ਆ ਜਿਹੜੀ ਉਹੀ ਆਂਡਾ ਦਿੰਦੀ ਆ ਬਹੁਤ ਜ਼ਿਆਦਾ। ਇਹ ਜਿਹੜੀਆਂ ਮੇਰੇ ਕੋਲ ਨਾ ਪੁਰਾਣੀਆਂ ਮੁਰਗੀਆਂ ਨੇ, ਇਹਨਾਂ ਨੇ ਦੋ ਸਾਲ ਬਹੁਤ ਆਂਡੇ ਦਿੱਤੇ ਨੇ। ਇਹਨਾਂ ਦੀ ਮੈਨੂੰ ਨਸਲ ਤਾਂ ਨਹੀਂ ਪਤਾ ਹੈਗੀ ਵੀ ਕਿਹੜੀ ਆ, ਪਰ ਇਹ ਆਰ I R ਹੈ ਨਹੀਂ ਗੀਆਂ, ਕਿਉਂਕਿ ਆਰ I R ਦੀ ਜਿਹੜੀਆਂ ਨਿਸ਼ਾਨੀਆਂ ਨੇ ਉਹ ਇਹਨਾਂ ਮੁਰਗੀਆਂ ਦੇ ਵਿੱਚ ਬਿਲਕੁਲ ਨਹੀਂ ਹੈਗੀਆਂ, ਠੀਕ ਆ। ਇਹ ਮੁਰਗੀ ਥੋੜ੍ਹੀ ਜਿਹੀ ਬਿਮਾਰ ਜਿਹੀ ਆ ਤੇ ਇਹ ਵਾਲੀ ਉਹ ਮੁਰਗੀ ਆ ਜਿਹੜੀ ਆਪਾਂ ਆਰ I R ਦਿਖਾਈ ਸੀ ਤੁਹਾਨੂੰ। ਤੇ ਮਿਕਸੀ ਬਰੀਡ ਆਪਣੇ ਕੋਲੇ ਚੱਲਦੀ ਆ ਸਾਰੀ ਲਗਭਗ।
ਠੀਕ ਆ। ਤੇ ਵਧੀਆ ਯਾਨੀ ਕਿ ਜਿੰਨੇ ਜਾਨਵਰ ਆਪਾਂ ਰੱਖੇ ਹੋਏ ਨੇ ਨਾ, ਵਧੀਆ ਨੇ ਤੇ ਬਿਲਕੁਲ ਇਹਨਾਂ ਨੇ ਦੋ ਸਾਲ ਬਹੁਤ ਆਂਡੇ ਦਿੱਤੇ ਨੇ। ਤੇ ਬਾਕੀ ਜੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਬਾਕੀ ਜਿਹੜੀ ਆਰ I R ਚੂਚਿਆਂ ਦੀ ਕਿਵੇਂ ਪਹਿਚਾਣ ਕਰਨੀ ਆ, ਉਹਦੇ ਤੇ ਆਪਾਂ ਵੀਡੀਓ ਜਿਹੜੀ ਜਲਦ ਹੀ ਬਣਾ ਕੇ ਪਾ ਦੇਵਾਂਗੇ। ਇਸ ਲਈ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵਧੀਆ ਵਧੀਆ ਕਮੈਂਟ ਵੀ ਕਰ ਦਿਆ ਕਰੋ। ਇਸ ਤੋਂ ਬਿਨਾਂ ਕੋਈ ਜਾਣਕਾਰੀ ਚਾਹੀਦੀ ਹੋਵੇ, ਉਹਦੇ ਲਈ ਵੀ ਤੁਸੀਂ ਕਮੈਂਟ ਕਰ ਸਕਦੇ ਆ। ਧੰਨਵਾਦ।